ਆ ਗਿਆ।
ਸਮੱਸਿਆ ਇੰਨੀ ਹੈ, ਜਿੰਨੀ ਕੁ ਵਾਰ ਮੀਂਹ ਪੈਂਦਾ ਉਨੀ ਵਾਰ ਇੱਥੇ ਪਾਣੀ ਹੋ ਜਾਂਦਾ ਹੈ। ਵਿਚਾਰੀਆਂ ਮਾਤਾਵਾਂ ਭੈਣਾਂ ਡਿੱਗੀਆਂ ਰਹਿੰਦੀਆਂ ਇੱਥੇ। ਸਰਕਾਰ ਨੂੰ ਕੋਈ ਵੀ ਕਿਸੇ ਦਾ ਬਿਲਕੁਲ ਵੀ ਦਰਦ ਨਹੀਂ ਹੁੰਦਾ ਹੈਗਾ।
ਕੀ ਨਾਮ ਤੁਹਾਡਾ ਜੀ?
ਗੁਰਕਿਰਤ ਸਿੰਘ ਜੀ।
ਪਿੰਡ?
ਜਥੇਰ ਸਾਹਿਬ ਜੀ।
ਤੇ ਵੀਰ ਜੀ, ਕੀ ਕਹਿਣਾ ਚਾਹੁੰਦੇ ਜਿਹੜੇ ਲੰਮੇ ਸਮੇਂ ਤੋਂ ਇਹ ਸੜਕ ਚੋਹਲਾ ਸਾਹਿਬ ਵਾਲੇ ਮੋੜ ਤੇ ਸਰਹਾਲੀ ਦੇ ਵਿੱਚ ਖਰਾਬ ਆ ਜੀ?
ਵੀਰ ਜੀ, ਪ੍ਰਸ਼ਾਸਨ ਨੂੰ ਇਹ ਕੰਮ ਮੰਗ ਕਰਨਾ ਚਾਹੁੰਦੇ ਆ, ਇਹ ਸੜਕ ਜਲਦੀ ਤੋਂ ਜਲਦੀ ਬਣੇ।
ਇਹ ਕਿੰਨੇ ਕੁ ਸਮੇਂ ਤੋਂ ਖਰਾਬ ਆ ਜੀ?
ਇਹ ਵੀਰ ਜੀ ਹੋ ਗਏ 5-6 ਸਾਲ ਹੋ ਗਏ ਆ।
ਤੇ ਇੱਧਰ ਸਕੂਲ ਕਾਲਜ ਕੋਈ ਨਾਲ ਲੱਗਦਾ ਹੋਵੇ ਇਸ ਚੌਂਕ ਦੇ?
ਹਾਂਜੀ, ਲੱਗਦਾ ਜੀ, ਕੋਈ ਪ੍ਰਸ਼ਾਸਨ ਕੰਮ ਨਹੀਂ ਕਰਦਾ।
ਸਿਮਰਨਜੀਤ ਸਿੰਘ ਜੀ।
ਤੇ ਕਿਹੜਾ ਏਰੀਆ ਜਿੱਥੇ ਆਪਾਂ ਇਸ ਵਕਤ ਖੜੇ ਆ ਜੀ?
ਸਰਹਾਲੀ ਕਲਾਂ ਖੜੇ ਆ ਜੀ, ਚੋਲੇ ਵਾਲੇ ਮੋੜ ਤੇ।
ਤੇ ਕੀ ਕੀ ਸਮੱਸਿਆ ਜੀ ਇਹ?
ਸਮੱਸਿਆ ਇੰਨੀ ਹੈ, ਜਿੰਨੀ ਕੁ ਵਾਰ ਮੀਂਹ ਪੈਂਦਾ ਉਨੀ ਵਾਰ ਇੱਥੇ ਪਾਣੀ ਹੋ ਜਾਂਦਾ ਹੈ। ਵਿਚਾਰੀਆਂ ਮਾਤਾਵਾਂ ਭੈਣਾਂ ਡਿੱਗੀਆਂ ਰਹਿੰਦੀਆਂ ਇੱਥੇ। ਸਰਕਾਰ ਨੂੰ ਕੋਈ ਵੀ ਕਿਸੇ ਦਾ ਬਿਲਕੁਲ ਵੀ ਦਰਦ ਨਹੀਂ ਹੁੰਦਾ ਹੈਗਾ। ਹਜ਼ਾਰਾਂ ਵਾਰ ਨੈਟ ਦੇ ਉੱਤੇ ਪਾਇਆ ਵਾ, ਹਜ਼ਾਰਾਂ ਵਾਰ ਸਭ ਕੁਝ ਕੀਤਾ, ਪਰ ਕਿਸੇ ਨੇ ਕੋਈ ਓਬਜੈਕਸ਼ਨ ਨਹੀਂ ਲਿਆ ਇਸ ਚੀਜ਼ ਤੇ। ਤੁਸੀਂ ਆਪ ਇੱਥੇ 15 ਮਿੰਟ ਖਲੋ ਕੇ ਵੇਖੋ, ਤੁਹਾਨੂੰ ਕੋਈ ਨਾ ਕੋਈ ਡਿੱਗਾ ਹੀ ਲੱਭੇਗਾ ਇੱਥੇ ਵਿਚਾਰਾ। ਤੇ ਫਿਰ ਵੀ ਸਰਕਾਰ ਕੋਈ ਇਹਦਾ ਕੋਈ ਹੱਲ ਨਹੀਂ ਕਰਦੀ ਹੈਗੀ। ਅੱਜ 3 ਸਾਲ ਹੋ ਗਏ ਨੇ ਵਹਿੰਦੇ ਨੂੰ ਜੀ। ਸਾਡੀ ਲਾਗੇ ਹੀ ਦੁਕਾਨ ਹੈ, ਆਪਾਂ ਇੱਥੇ ਰੋਜ਼ ਇਹੋ ਕੁਝ ਵੇਖੀਦਾ ਵਾ।
ਕੀ ਮੰਗ ਕੀ ਕਰਦੇ ਤੁਸੀਂ?
ਅਸੀਂ ਸਰਕਾਰ ਵੱਲੋਂ ਇਹੋ ਮੰਗ ਕਰਦੇ ਹਾਂ ਵੀ ਇਸ ਰੋਡ ਨੂੰ ਸਹੀ ਕੀਤਾ ਜਾਵੇ, ਜਲਦ ਤੋਂ ਜਲਦ ਕੀਤਾ ਜਾਵੇ।
ਕੀ ਕਹਿਣਾ ਚਾਹੁੰਦੇ ਜੇ ਜਿਹੜੇ ਇਹ ਮੋੜ ਦੇ ਉੱਤੇ ਇੰਨਾ ਪਾਣੀ ਖੜਾ, ਕਿੰਨੀ ਕੁ ਸਮੱਸਿਆ ਆ ਰਹੀ ਲੰਘਣ ਦੇ ਵਿੱਚ?
ਬਹੁਤ ਹੀ ਜ਼ਿਆਦਾ ਸਮੱਸਿਆ ਆ ਰਹੀ ਹੈ। ਸਰਹਾਲੀ ਦੇ ਕਿਸੇ ਪਾਸੇ ਦੀ ਸਰਹਾਲੀ ਵਿੱਚ ਵੜਿਆ ਨਹੀਂ ਜਾਂਦਾ ਜੀ। ਪੱਟੀ ਵਾਲੇ ਬੰਨੇ ਵੀ ਸਰਹਾਲੀ 'ਚ ਨਹੀਂ ਵੜ ਸਕਦੇ ਆਪਾਂ, ਸ਼ਕਰੀ ਵਾਲੇ ਕਿਸੇ ਰਾਹ ਥੋੜੀ ਵੀ ਸਰਹਾਲੀ ਦੇ ਵਿੱਚ ਨਹੀਂ ਵੜਿਆ। ਬਹੁਤ ਹੀ ਜ਼ਿਆਦਾ ਹਾਲਤ ਮੰਦੀ ਹੈ। ਇੱਕ ਮਹੀਨਾ ਇੱਕ ਮਹੀਨਾ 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 ਪਾਣੀ ਨਹੀਂ ਮੁੱਕਦਾ ਜੀ।
ਖੱਡੇ ਵੱਜੇ ਪਏ ਆ, ਵੇਖੋ ਮਗਰ।
ਤੇ ਕੀ ਕਹਿਣਾ ਕੀ ਚਾਹੁੰਦੇ ਜੇ ਪ੍ਰਸ਼ਾਸਨ ਤੁਸੀਂ?
ਕਹਿਣਾ ਇਹੀ ਚਾਹੁੰਦੇ ਵੀ ਜਲਦੀ ਤੋਂ ਜਲਦੀ ਜਿਹੜੀ ਆ ਇਹ ਸੜਕਾਂ ਬਣਾਈਆਂ ਜਾਣ, ਸੁਧਾਰ ਕੀਤਾ ਜਾਵੇ।
ਪਾਣੀ ਖੜਾ, ਕੀ ਕਹਿਣਾ ਚਾਹੁੰਦੇ ਜੇ ਇਹਦੇ?
ਇਹ ਬਹੁਤ ਮੰਦੀ ਹਾਲਤ ਆ ਜੀ, ਬਹੁਤ ਸੜਕ ਗੰਦੀ ਹੈ। ਇਹਨਾਂ ਸਰਕਾਰਾਂ ਨੂੰ ਚਾਹੀਦਾ ਕਿ ਆਂਦੇ ਅਸੀਂ ਆਹ ਵਿਕਾਸ ਕਰਤਾ, ਕੋਈ ਵਿਕਾਸ ਨਹੀਂ ਹੋਇਆ। ਆਹ ਵੇਖੋ ਕਿੰਨੀ ਸੰਗਤ ਲੰਘਦੀ ਆ, ਸਾਰੇ ਕੋਈ ਪਾਣੀ, ਕਿਸੇ ਨੇ ਵਾਂਢੇ ਜਾਣਾ, ਕਿਸੇ ਨੇ ਕਿਤੇ ਜਾਣਾ। ਇਹਨੇ ਮਾੜੀ ਸਰਕਾਰ, ਇਹਨਾਂ ਤੋਂ ਹੋਰੇ ਤੋਂ ਕੋਈ ਨਹੀਂ ਆ ਸਕਦੀ। ਜਿੱਡੀ ਇਹ ਗੰਦੀ ਸਰਕਾਰ, ਇਹਦੇ ਲਈ ਧਿਆਨ ਹੀ ਨਹੀਂ ਕਿਸੇ ਦਾ। ਇਹ ਤੇ ਵੇਖਣਾ ਚਾਹੀਦਾ ਨਾ ਇਹਨਾਂ ਨੂੰ ਆਣ ਕੇ। ਇਹ ਜਿਹੜੇ ਐਮਐਲਏ ਬਣਿਆ ਵਾ, ਇਹਨਾਂ ਨੂੰ ਆਣ ਕੇ ਵੇਖਣਾ ਚਾਹੀਦਾ। ਵੋਟਾਂ ਪਾ ਕੇ ਲੈ ਗਿਆ ਨਹੀਂ, ਬੜਾ ਵਿਕਾਸ ਕਰਦੇ ਆ।
ਗੇੜਾ ਨਹੀਂ ਲਾਇਆ ਇਹਨਾਂ ਨੇ।
ਇਹਨਾਂ ਕੋਈ ਮਾਰਦੇ ਨਹੀਂ ਚੱਕਰ ਹੀ ਤੇ ਨਾ ਕੋਈ ਇਹ ਧਿਆਨ ਇਹਨਾਂ ਦਾ ਜੀ।
ਇਹ ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਕਿੰਨਾ ਸੜਕ ਹੈ ਇਹ ਖਰਾਬ ਆ ਜੋ?
ਇਹ ਬਹੁਤ ਸਮੇਂ ਤੋਂ, ਜੋ ਇਹਨਾਂ ਦੀ ਸਰਕਾਰ ਆਉਣ ਤੋਂ ਪਹਿਲਾਂ ਵੀ ਇਸ ਤਰ੍ਹਾਂ ਹੀ, ਹੁਣ ਵੀ ਇਦਾਂ ਹੀ ਹੋ ਰਹੀ ਆ। ਇਹਨਾਂ ਨੇ ਇੱਕ ਨੇ ਐਮਐਲਏ ਨੇ ਆਣ ਕੇ ਨਹੀਂ ਵੇਖਿਆ ਵੀ ਸਾਡੇ ਆ ਇਸ ਤਰ੍ਹਾਂ ਵਿਕਾਸ ਕੀਤਾ ਵਾ। ਇਹਨਾਂ ਨੂੰ ਐਮਐਲਏ ਨੂੰ ਆਉਣਾ ਚਾਹੀਦਾ ਤੇ ਆਣ ਕੇ ਵਿਕਾਸ ਵੇਖਣ ਆਪਦਾ।
ਸੜਕ ਦਾ ਬਹੁਤ ਜ਼ਿਆਦਾ ਲਾਂਘਾ ਹੈ, ਕਈਆਂ ਪਿੰਡਾਂ ਦੇ ਲਾਂਘਾ ਇਹਨੂੰ ਜਾ ਰਿਹਾ ਜੀ। ਇਹ ਕਈਆਂ ਕਾਫੀ 25-30 ਪਿੰਡਾਂ ਨੂੰ ਇਹ ਲਾਂਘਾ ਜਾ ਰਿਹਾ, ਵੱਡਾ ਲਾਂਘਾ ਜੀ, ਬਹੁਤ ਜ਼ਿਆਦਾ ਹੀ ਖਰਾਬ ਹੈ।